ਸਾਬਕਾ ਮੁੱਖ ਮੰਤਰੀ Charanjit Singh Channi ਨੇ ਮਾਨ ਸਰਕਾਰ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਾਏ ਨੇ। ਚੰਨੀ ਨੇ ਦਿੱਲੀ ਦੀ ਆਪ ਸਰਕਾਰ ਬਹਾਨੇ Punjab ਸਰਕਾਰ ਨੂੰ ਕੋਸਿਆ। ਉਹਨਾਂ ਜੇਲ੍ਹ 'ਚ ਬੰਦ ਅਰਵਿੰਦ ਕੇਜਰੀਵਾਲ ਤੇ ਵੀ ਚੁਟਕੀ ਲਈ।
ਇਹਨਾਂ ਦੀ ਆਈਡੀਓਲੋਜੀ ਚੇਂਜ ਹੋ ਚੁੱਕੀ ਹੈ। ਇਹ ਨਾ ਇਨਕਲਾਬੀ ਹੈ। ਇਨਕਲਾਬੀ ਦਾ ਇਹਨਾਂ ਨੇ ਨਾਅਰਾ ਦਿੱਤਾ ਸੀ। ਅਸਲ ਦੇ ਵਿੱਚ ਇੱਕ ਠੱਗਾਂ ਦਾ ਟੋਲਾ ਇਕੱਠਾ ਹੋਇਆ ਹੋਇਆ ਜਿਹੜਾ Punjab ਨੂੰ ਲੁੱਟ ਰਿਹਾ ਤੇ ਦਿੱਲੀ ਲੁੱਟ ਕੇ ਲਿਜਾ ਰਹੇ, ਪਾਰਟੀਆਂ ਚੱਲ ਰਹੀਆਂ। ਮੈਂ ਤਾਂ ਸ਼ੁਕਰ ਕਰਦਾ ਯਾਰ, ਸਾਡੇ ਜਹਾਜ਼ ਦੇ ਤਾਂ ਪੈਸੇ ਬਚ ਗਏ ਘੱਟ ਤੋਂ ਘੱਟ, ਨਹੀਂ ਤਾਂ ਰੋਜ਼ ਜਹਾਜ਼ ਹੀ ਤੁਰੇ ਰਹਿੰਦਾ ਸੀ ਕੇਜਰੀਵਾਲ ਨੂੰ ਲੈ ਕੇ। ਜਿੰਨੇ ਦਿਨ ਉਹ ਅੰਦਰ ਹੈ, ਸਾਡਾ ਤਾਂ 100 ਕਰੋੜ ਰੁਪਈਆ ਬਚ ਜਾਣਾ। ਜਦ ਹੁਣ ਕੇਜਰੀਵਾਲ ਦੇ ਦਿੱਤਾ ਤਾਂ ਚੀਕਾਂ, ਤਾਂ ਕਹਿਣਾ ਜੀ ਸਾਡੇ ਨਾਲ ਧੱਕਾ ਹੋ ਗਿਆ, ਇਹ ਸਾਡੇ ਨਾਲ ਧੱਕਾ ਕਰਦੇ ਆ, ਸਾਡੇ ਨਾਲ ਦਰੈਤ ਕਰਦੇ, ਸਾਨੂੰ ਡੈਮੋਕ੍ਰੇਸੀ ਖਤਮ ਕਰਤੀ। ਵੀ ਯਾਰ, ਤੁਸੀਂ ਸਾਡੇ ਬੰਦਿਆਂ ਨੂੰ ਫੜ ਫੜ ਕੇ ਇੱਥੇ ਵਿਜੀਲੈਂਸ ਨੇ ਅੰਦਰ ਦਿੱਤਾ ਬਿਨਾਂ ਮਤਲਬ ਤੇ, ਜਦ ਕੋਈ ਧੱਕਾ ਨਹੀਂ ਸੀ। ਕਿਉਂ ਮੈਨੂੰ ਬੁਲਾਉਂਦੇ ਰਹੇ 2 ਸਾਲ? ਇੱਕ ਬੰਦੇ ਦੇ ਨਾਲ ਬੈਠ ਕੇ ਇੰਟਰਵਿਊ ਕਰਤੀ ਵੀ ਇਹਨੇ 2 ਕਰੋੜ ਰੁਪਈਆ ਚੰਨੀ ਦੇ ਭਤੀਜੇ ਨੇ ਮੰਗਿਆ, ਫਿਰ ਉਹਨੂੰ ਉਹਦੇ ਨਾਮ ਤੇ ਪਰਚਾ ਕਿਉਂ ਨਹੀਂ ਦਰਜ ਕੀਤਾ ਮੇਰੇ ਭਤੀਜੇ ਤੇ ਅੱਜ ਤੱਕ? ਚੱਕ ਕੇ ਅੰਦਰ ਕਿਉਂ ਨਹੀਂ ਕੀਤਾ ਮੇਰਾ ਭਤੀਜਾ? ਸਿਰਫ ਹਰਾਸਮੈਂਟ ਸਾਡੀ, ਜਿੱਧਰ ਨੂੰ ਜਾਂਦੇ ਆ ਅਸੀਂ ਪੁਲਿਸ ਪਿੱਛੇ ਜਾਂ ਆਲੇ ਦੁਆਲੇ ਫਿਰਦੀ ਹੁੰਦੀ ਹੈ ਇਹਨਾਂ ਦੀ ਸੁੰਘਦੀ ਵੀ ਮੈਂ ਕਿਆ ਕਰਦਾ। ਮੈਂ ਬਾਹਰ ਗਿਆ ਤਾਂ ਬਾਹਰ ਬੰਦੇ ਭੇਜਦੇ, ਪਤਾ ਨਹੀਂ ਕਿੰਨੀਆਂ ਸਟੇਟਾਂ ਦੇ ਵਿੱਚ ਉਹਦੇ ਖਰਚਾ ਕਰਕੇ ਮੇਰੇ ਖਿਲਾਫ ਉਹ ਚੈੱਕ ਕਰਾਇਆ ਕਿ ਮੇਰੀ ਕਿਤੇ ਪ੍ਰਾਪਰਟੀ ਤਾਂ ਨਹੀਂ ਹੈ। ਕੁਝ ਨਹੀਂ ਮਿਲਿਆ ਇਹਨਾਂ ਨੂੰ ਮੇਰੇ ਖਿਲਾਫ।